ਸੰਧਿਆ ਵੇਲੇ, ਅੰਮ੍ਰਿਤ ਵੇਲੇ ਜਦੋਂ ਇਸ ਯੱਗਸ਼ਾਲਾ ਜਿੱਥੇ ਸ਼੍ਰੀ ਅਖੰਡ ਪਾਠ ਸਾਹਿਬ ਦੀ ਇਹ ਲੜੀ ਸੀ, ਅੰਮ੍ਰਿਤ ਵੇਲੇ ਪਹੁ ਫੁੱਟਣ ਦੇ ਨਾਲ, gurbani ਦੀ ਮਧੁਰ ਧੁਨੀ ਦੇ ਨਾਲ ਆਕਾਸ਼ ਜਦੋਂ ਗੁੰਜਾਇਮਾਨ ਹੁੰਦਾ ਸੀ, ਮਨ ਦੇ ਅੰਦਰ ਆਨੰਦ ਦੀਆਂ ਤਰੰਗਾਂ ਵਹਿੰਦੀਆਂ ਸਨ। ਜਿਨ੍ਹਾਂ ਨੇ ਉਸ ਵੇਲੇ ਦਰਸ਼ਨ ਕੀਤਾ, ਸ਼ਰਵਣ ਕੀਤਾ, ਇਸ ਤਰ੍ਹਾਂ ਲੱਗਦਾ ਸੀ ਜਿਵੇਂ ਸਤਯੁਗ ਬਣਿਆ। ਦੇਵਤੇ ਸਾਖਸ਼ਾਤ ਉਤਰ ਕੇ ਪਰਮਾਤਮਾ ਦੀ ਸਤੁਤੀ ਕਰਦੇ ਨੇ ਪਏ। ਪਰਮਾਤਮਾ ਸਾਖਸ਼ਾਤ ਇਸ ਆਨੰਦ ਦੇ ਰੂਪ ਦੇ ਵਿੱਚ ਸਾਡੇ ਸਾਰਿਆਂ ਦੇ ਦਿਲਾਂ ਦੇ ਵਿੱਚ ਪ੍ਰਵਾਹਿਤ ਹੋ ਰਿਹਾ ਸੀ। ਇਸ ਕਰਕੇ ਮੈਂ ਸਮੇਂ ਅਨੁਸਾਰ ਕੁਝ ਆਪ ਨਾਲ ਵਿਚਾਰ ਸਾਂਝੀ ਕਰਨੀ ਹੈ। gurbani ਗਾਵੋ ਭਾਈ ਉਹ ਸਰਬ ਸਦਾ ਸੁਖਦਾਈ ਦੇ ਵਾਕ ਅਨੁਸਾਰ gurbani ਦਾ ਮਹਾਤਮ ਸਿੱਖ ਜਗਤ, ਸਿੱਖ ਦਰਸ਼ਨ ਦਾ ਆਧਾਰ ਹੈ। ਗੁਰੂ ਔਰ gurbani ਦੋ ਨਹੀਂ ਗੇ। gurbani ਹੀ ਗੁਰੂ ਦਾ ਸ਼ਬਦਮਈ ਸਰੂਪ ਹੈ। ਇਸ ਕਰਕੇ ਗੁਰੂ ਸਾਹਿਬਾਂ ਨੇ ਜਿੰਨਾ ਅਦਬ gurbani ਦਾ ਆਪ ਕੀਤਾ, ਕਰਨ ਦੀ ਜਾਚ ਦੱਸੀ, ਉਹ ਇਹੀ ਦਿਓਤਿਤ ਕਰਦਾ ਕਿ gurbani ਸ਼ਬਦ ਬ੍ਰਹਮ ਦਾ ਰੂਪ ਹੈ, ਪਰਮਾਤਮਾ ਦਾ ਰੂਪ ਹੈ। ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਕਿਸ ਤਰ੍ਹਾਂ ਇਸ gurbani ਦਾ ਸੰਕਲਨ ਕੀਤਾ ਔਰ ਕਿਸ ਤਰ੍ਹਾਂ ਆਪ ਇਹਨੂੰ ਉੱਚੇ ਥਾਂ ਤੇ ਸੁਸ਼ੋਭਿਤ ਕਰਕੇ ਆਪ ਨੀਵੇਂ ਥਾਂ ਬੈਠ ਕੇ ਇਹ ਦਰਸਾਇਆ, ਇਹ ਸਾਡੇ ਪੂਰਵ ਗੁਰੂ ਸਾਹਿਬਾਂ ਦਾ ਸ਼ਬਦਮਈ ਰੂਪ ਹੈ, ਆਦਰ ਯੋਗ ਹੈ, ਸ਼ਬਦ ਪਰਮਾਤਮਾ ਦਾ ਵਿਅਕਤ ਸਰੂਪ ਹੈ। ਜਾਂ ਮੈਂ ਕਹਾਂ ਉਹ ਨਿਰਗੁਣ ਨਿਰਾਕਾਰ ਪਰਮਾਤਮਾ ਇਸ ਵਿਅਕਤੀ ਦੇ ਜੋ ਕੋਲ ਆਉਂਦਾ, ਨੇੜੇ ਆਉਂਦਾ, ਉਹਦਾ ਸਭ ਤੋਂ ਸਪਸ਼ਟ ਰੂਪ ਸ਼ਬਦ ਹੋਇਆ ਕਰਦਾ। ਪਰਮਾਤਮਾ ਆਪਣੇ ਆਪ ਦੀ ਵਿਆਖਿਆ, ਆਪਣੇ ਗੁਣਾਂ ਨੂੰ, ਆਪਣੇ ਸੁਭਾਵ ਨੂੰ, ਆਪਣੀ ਸ਼ਕਤੀ ਔਰ ਸਮਰੱਥਾ ਨੂੰ ਵਿਅਕਤੀ ਜਾਂ ਸਿੱਖ ਦੇ ਦਿਲ ਦੇ ਅੰਦਰ ਸ਼ਬਦ ਦੇ ਰੂਪ 'ਚ ਹੀ ਪ੍ਰਗਟ ਕਰਦਾ ਹੈ। ਪਰਮਾਤਮਾ ਦਾ ਸਾਕਾਰ ਸਰੂਪ ਹੈ ਇਹ ਸ਼ਬਦ, ਔਰ ਇਹ ਗਿਆਨ ਬਣ ਕੇ ਹੀ ਜਨਮ ਜਨਮਾਂਤਰਾਂ ਦੇ ਅਗਿਆਨ ਦਾ ਨਾਸ਼ ਕਰਕੇ ਵਿਅਕਤੀ ਨੂੰ ਪਰਮਾਤਮਾ ਦਾ ਸਰੂਪ ਬਣਾ ਦਿੰਦਾ ਹੈ। ਇਸ ਕਰਕੇ ਇਸ gurbani ਦਾ ਅਦਬ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਤੋਂ ਲੈ ਕੇ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਨੇ ਸਾਨੂੰ namdhariਆਂ ਨੂੰ ਜਿਸ ਢੰਗ ਦੇ ਨਾਲ gurbani ਦਾ ਅਦਬ ਕਰਨਾ ਸਿਖਾਇਆ ਔਰ ਇਸ gurbani ਦੇ ਪਾਠ ਦੇ ਨਾਲ, ਵਿਚਾਰ ਦੇ ਨਾਲ ਜੋੜਿਆ, ਉਹ ਸੱਚਮੁੱਚ ਧੰਨ ਗੁਰੂ ਨਾਨਕ, ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਔਰ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਦ੍ਰਿੜਾਈ ਹੋਈ ਮਰਿਆਦਾ ਨੂੰ ਹੀ ਪੁਨਰ ਸੁਰਜੀਤ ਕੀਤਾ। ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਪ੍ਰਦੇਸ਼ ਗਮਨ ਤੋਂ ਬਾਅਦ ਆਪਣੇ ਹੁਕਮਨਾਮਿਆਂ 'ਚ ਬਾਰ-ਬਾਰ ਸਾਨੂੰ ਸਿੱਖਾਂ ਨੂੰ ਇਹ ਆਦੇਸ਼ ਕਰਦੇ ਨੇ, gurbani ਪੜ੍ਹਨੀ ਹੈ। ਔਰ ਇੱਥੋਂ ਤੱਕ ਸਤਿਗੁਰੂ ਜੀ ਕਹਿੰਦੇ ਨੇ, ਮੇਰੇ ਵਾਸਤੇ ਵੀ ਪਾਠਾਂ ਦੇ ਭੋਗ ਪਵਾਓ। ਭਾਵ ਸਤਿਗੁਰੂ ਜੀ ਇੱਕ ਹੁਕਮਨਾਮੇ 'ਚ ਹੋਰ ਜ਼ਿਕਰ ਕਰਦੇ ਨੇ, ਇਸ gurbani ਦੇ ਅੰਦਰ ਇੰਨੀ ਤਾਕਤ ਹੈ, ਦੁਨੀਆ ਦਾ ਕੋਈ ਵੀ ਕਾਰਜ ਇਹਦੇ ਸਾਹਮਣੇ ਅਸਫਲ ਨਹੀਂ ਹੋ ਸਕਦਾ। ਭਾਵ ਹਰ ਮਨ ਭਾਵਨਾ ਨੂੰ ਪੂਰਨ ਕਰਨ ਦੀ ਇੱਛਾ ਇਸ gurbani ਦੇ ਅੰਦਰ ਹੈ। ਕਿਉਂ? ਕਿਉਂਕਿ ਇਹ gurbani ਪਰਮਾਤਮਾ ਦਾ ਸ਼ਬਦਮय ਰੂਪ ਹੈ। ਇਸ ਕਰਕੇ ਇਸ gurbani ਦੀ ਜਿੰਨੀ ਵਡਿਆਈ, ਜਿੰਨਾ ਅਦਬ ਇੱਕ ਸਿੱਖ ਕਰ ਸਕਦਾ, ਇਹੀ ਉਸ ਸਿੱਖ ਦੀ ਆਪਣੇ ਸਤਿਗੁਰੂ ਦੀ ਖੁਸ਼ੀਆਂ ਪ੍ਰਾਪਤ ਕਰਨ ਦਾ ਮਾਧਿਅਮ ਹੈ। gurbani ਦੇ ਅੰਦਰ ਉਸ ਪਰਮਾਤਮਾ ਦੀ ਸਿਫਤ ਦੇ ਨਾਲ ਇਸ ਵਿਅਕਤੀ ਦੇ ਅੰਦਰ ਜੋ ਵਿਕਾਰ ਨੇ ਉਹ ਕਿਸ ਤਰ੍ਹਾਂ ਨਿਕਲਣ, ਉਹਦਾ ਰਸਤਾ, ਉਹਦੀ ਜਾਣਕਾਰੀ ਇਸ ਗੁਰਬਾਣੀ ਦੇ ਅੰਦਰ ਸਤਿਗੁਰਾਂ ਨੇ ਸਾਨੂੰ ਸਪਸ਼ਟ ਸੁਝਾਈ ਹੈ। ਇਸ ਤੋਂ ਪਹਿਲਾਂ ਇੱਕ ਛੋਟੀ ਜਿਹੀ ਘਟਨਾ ਯਾਦ ਆਈ। ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਗੁਰਬਾਣੀ ਦੀ ਸ਼ੁੱਧ ਪਾਠ ਦੀ ਵਡਿਆਈ ਕਰਦੇ ਨੇ ਪਏ, ਔਰ ਜਿੰਨਾ ਜਿੰਨਾ ਪਾਠ ਸ਼ੁੱਧ ਹੁੰਦਾ ਨਾ, ਕੇਵਲ ਅੱਖਰਾਂ ਦੀ ਸ਼ੁੱਧੀ ਨਹੀਂ, ਉਸ ਸ਼ੁੱਧ ਪਾਠ ਦੇ ਨਾਲ ਮਨ ਵੀ ਸ਼ੁੱਧ ਹੁੰਦਾ। ਸ਼ੁੱਧਤਾ ਦਾ ਬੜਾ ਮਹੱਤਵ ਹੈ। ਮੈਂ ਇਹਦੇ ਤੇ ਇੱਕ ਦੋ ਮਿੰਟ ਆਪ ਨਾਲ ਵਿਚਾਰ ਸਾਂਝੀ ਕਰਾਂਗਾ। ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ, ਸਿੱਖ ਸੰਗਤਾਂ ਮੌਜੂਦ ਨੇ, ਸਤਿਗੁਰੂ ਜੀ ਕਹਿ ਰਹੇ ਨੇ ਗੁਰਬਾਣੀ ਦਾ ਪਾਠ ਵੱਧ ਤੋਂ ਵੱਧ ਸ਼ੁੱਧ ਕੀਤਾ ਜਾਵੇ। ਔਰ ਸਤਿਗੁਰਾਂ ਨੇ ਆਖਿਆ, ਕੋਈ ਹੈ ਸਿੱਖ ਜਿਹੜਾ ਸ਼ੁੱਧ ਗੁਰਬਾਣੀ ਦਾ ਪਾਠ ਕਰਕੇ ਸੁਣਾਵੇ? ਸੰਗਤ ਬੜੀ ਬੈਠੀ ਹੈ, ਕੁਛ ਸੰਕੋਚ ਕਰਦੇ ਨੇ, ਪਰ ਭਾਈ ਗੋਪਾਲਾ ਜੀ ਜਪਜੀ ਸਾਹਿਬ ਦਾ ਪਾਠ ਬੜੀ ਸ਼ੁੱਧਤਾ ਦੇ ਨਾਲ ਸੁਣਾਉਂਦੇ ਨੇ। ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਸੁਣਦਿਆਂ ਸੁਣਦਿਆਂ ਆਤਮ ਵਿਭੋਰ ਹੋ ਜਾਂਦੇ ਨੇ, ਔਰ ਹੌਲੀ ਹੌਲੀ ਜਿਸ ਤਰ੍ਹਾਂ ਇਤਿਹਾਸ 'ਚ ਜ਼ਿਕਰ ਆਉਂਦਾ ਹੈ, ਆਪਣੇ ਆਸਣ ਤੋਂ ਥੋੜ੍ਹਾ ਥੋੜ੍ਹਾ ਖਿਸਕਦੇ ਜਾਂਦੇ ਨੇ। ਪਰ ਜਿਸ ਤਰ੍ਹਾਂ ਜਿਸ ਤਰ੍ਹਾਂ ਭਾਈ ਗੋਪਾਲਾ ਅੱਖਾਂ ਖੋਲ੍ਹਦਾ, ਵੇਖਦਾ, ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਪਾਠ ਤੋਂ ਬੜਾ ਆਨੰਦ ਲੈ ਰਹੇ ਨੇ, ਸਿੱਖ ਸੰਗਤਾਂ ਆਤਮ ਵਿਭੋਰ ਹੋ ਗਈਆਂ ਨੇ, ਔਰ ਲੱਗਦਾ ਪਾਤਸ਼ਾਹ ਬੜੀਆਂ ਖੁਸ਼ੀਆਂ ਦੇ ਘਰ 'ਚ ਆ ਗਏ ਨੇ। ਭਾਈ ਗੋਪਾਲੇ ਦੇ ਮਨ 'ਚ ਆ ਜਾਂਦਾ, ਜੇ ਸੱਚੇ ਪਾਤਸ਼ਾਹ ਖੁਸ਼ ਨੇ ਨਾ, ਤੇ ਮੈਨੂੰ ਕੋਈ ਅਰਬੀ ਘੋੜਾ ਬਖਸ਼ ਦੇਣ। ਜਦੋਂ ਇੰਨੀ ਉਹਦੀ ਵਿਚਾਰ ਮਨ 'ਚ ਆਈ, ਸਾਹਿਬਾਂ ਨੇ ਆਪਣੇ ਨੇਤਰ ਖੋਲ੍ਹੇ। ਪਾਠ ਖਤਮ ਹੋਣ ਤੋਂ ਬਾਅਦ ਜੋ ਭਾਈ ਗੋਪਾਲੇ ਦੀ ਮਨ ਦੀ ਭਾਵਨਾ ਸੀ, ਘੋੜਾ ਪੇਸ਼ ਕੀਤਾ, ਭੇਂਟ ਕਰ ਦਿੱਤਾ। ਔਰ ਉਸ ਤੋਂ ਬਾਅਦ ਸਤਿਗੁਰਾਂ ਨੇ ਆਖਿਆ, ਇਹ ਜਿਸ ਲੈ ਸ਼ੁੱਧਤਾ ਤੇ ਪਵਿੱਤਰਤਾ ਦੇ ਨਾਲ ਗੁਰਬਾਣੀ ਪੜ੍ਹਦਾ ਸੀ, ਅਸੀਂ ਤੇ ਇਹਨੂੰ ਆਪਣਾ ਸਰਵਸਵ ਹੀ ਦੇ ਦੇਣਾ ਸੀ, ਆਪਣਾ ਆਪਾ ਹੀ ਅਰਪਿਤ ਕਰ ਦੇਣਾ ਸੀ।
ਇਹ ਹੈ gurbani ਦੀ ਸ਼ੁੱਧਤਾ ਦੀ, ਪਵਿੱਤਰਤਾ ਦੀ ਮਹਾਨਤਾ। ਮੇਰੇ ਕਹਿਣ ਤੋਂ ਭਾਵ gurbani ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਬਹੁਤ ਇਸ ਗੱਲ ਤੇ ਜ਼ੋਰ ਦਿਆ ਕਰਦੇ ਸਨ। ਵਰਤਮਾਨ ਸਤਿਗੁਰੂ ਜੀ ਵੀ ਬਹੁਤ ਬਖਸ਼ਿਸ਼ ਕਰਦੇ ਨੇ ਪਏ। ਅਸੀਂ ਸਾਰੇ ਅੱਜ ਇਸ ਗੱਲ ਦੀ ਇੱਕ ਸੰਕਲਪ ਲੈਣਾ, ਪ੍ਰੇਰਨਾ ਲੈਣੀ ਹੈ, ਅਸੀਂ gurbani ਦਾ ਸ਼ੁੱਧ ਉਚਾਰਨ ਸਿੱਖਣਾ। ਜਿੰਨਾ ਜਿੰਨਾ ਉਚਾਰਨ ਸ਼ੁੱਧ ਹੋਏਗਾ, ਵਿਸ਼ਰਾਮਾਂ ਦਾ ਪਤਾ ਲੱਗੇਗਾ, ਓਨਾ ਓਨਾ ਜਿਹੜਾ ਅਰਥ ਹੈ ਉਹ ਸਪਸ਼ਟ ਹੁੰਦਾ। ਜਿੰਨਾ ਜਿੰਨਾ ਅਰਥ ਸਪਸ਼ਟ ਹੋਏਗਾ, ਉਹ ਸਾਡੇ ਮਨ ਨੂੰ ਪਵਿੱਤਰ ਕਰੇਗਾ। ਪਹਿਲੀ ਚੀਜ਼ ਸ਼ੁੱਧਤਾ ਦਾ ਬਹੁਤ ਮਹੱਤਵ ਹੈ। ਆਪ ਸੱਚ ਜਾਣਿਓ, ਇਹ gurbani ਪਰਮਾਤਮਾ ਦੀ ਸਿਫਤ ਹੈ, ਤੇ ਜੇ ਕੋਈ ਕਿਸੇ ਦੀ ਸਿਫਤ ਗਲਤ ਕਰੇ ਉਹ ਕਿਵੇਂ ਪ੍ਰਸੰਨ ਹੋਏਗਾ? ਸਿਫਤ ਤੇ ਸ਼ੁੱਧ ਹੀ ਹੋਣੀ ਚਾਹੀਦੀ ਹੈ ਨਾ। ਇਸ ਕਰਕੇ ਸ਼ੁੱਧ ਪਾਠ ਦਾ ਬੜਾ ਮਹਾਤਮ ਹੈ ਤੇ ਬੜਾ ਵੱਡਾ ਫਲ ਹੈ। ਭਾਵਨਾ ਦੇ ਅਨੁਸਾਰ ਸਾਰੇ ਕਰਦੇ ਹਾਂ, ਭਾਵੇਂ ਗਲਤੀ ਵੀ ਹੋ ਜਾਂਦੀ ਹੈ, ਪਰ ਜਿੰਨਾ ਹੋ ਸਕੇ ਸ਼ੁੱਧ ਕਰੀਏ। ਔਰ ਦੂਸਰੀ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਦਾ ਹੁਕਮ, ਥੋੜ੍ਹਾ ਥੋੜ੍ਹਾ ਵਿਚਾਰੀਏ ਵੀ, ਕੇਵਲ ਪੜ੍ਹਨ ਤੇ ਹੀ ਜ਼ੋਰ ਨਾ ਦਈਏ। ਅੱਖਰ ਪੜ੍ਹ ਪੜ੍ਹ ਭੂਲੀਐ ਭੇਖੀ ਬਹੁਤ ਅਭਿਮਾਨ। ਪਾਤਸ਼ਾਹ ਕਹਿੰਦੇ ਨੇ ਅੱਖਰ ਪੜ੍ਹਦਿਆਂ ਪੜ੍ਹਦਿਆਂ ਮਨ ਥੱਕ ਜਾਂਦਾ, ਦਿਮਾਗ ਅੱਕ ਜਾਂਦਾ। ਮਨ ਦਾ ਜੋ ਪਰਿਵਰਤਨ ਹੋਣਾ, ਗੁਣਾਂ ਦਾ ਜੋ ਜ਼ਿੰਦਗੀ 'ਚ ਪ੍ਰਗਟ ਹੋਣਾ, ਪਰਮਾਤਮਾ ਦੀ ਮੌਜੂਦਗੀ ਦਾ ਜੋ ਅਹਿਸਾਸ ਹੋਣਾ, ਉਹ ਵਿਚਾਰ ਨਾਲ ਹੋਣਾ, ਸਮਝ ਨਾਲ ਹੋਣਾ, ਕੇਵਲ ਪੜ੍ਹਨ ਦੇ ਨਾਲ ਨਹੀਂ ਹੋਣਾ। ਪੜ੍ਹਨ ਦਾ ਆਪਣਾ ਫਲ ਹੈ। ਇਸ ਕਰਕੇ ਸ਼ੁੱਧ gurbani ਪਾਠ ਦੇ ਨਾਲ ਅਸੀਂ ਰੋਜ਼ ਇੱਕ ਪੰਕਤੀ, ਇੱਕ ਪੌੜੀ, ਇੱਕ ਅਸ਼ਟਪਦੀ ਜ਼ਰੂਰ ਵਿਚਾਰਨ ਦੀ ਕੋਸ਼ਿਸ਼ ਕਰੀਏ। ਔਰ ਉਸ ਵਿਚਾਰ ਨੂੰ ਇਹ ਨਹੀਂ ਸਵੇਰੇ ਪੜ੍ਹ ਲਿਆ ਤੇ ਸਮਝ ਲਿਆ ਤੇ ਛੱਡ ਦਿੱਤਾ, ਸਾਰਾ ਦਿਨ ਸਾਡਾ ਦਿਲੋਂ ਦਿਮਾਗ ਉਸੇ gurbani ਦੇ ਅਰਥ ਦੇ ਇਰਦ ਗਿਰਦ ਘੁੰਮਦਾ ਰਵੇ, ਭਾਵ ਉਹਦੇ ਵਿੱਚ ਲੱਗਾ ਰਵੇ। ਕਿਉਂ? ਕਿਉਂਕਿ ਵਿਅਕਤੀ ਦੀਆਂ ਦੋ ਇੰਦਰੀਆਂ ਬਹੁਤ ਪ੍ਰਬਲ ਨੇ ਜੋ ਇਹਦੇ ਵਿਅਕਤਿਤਵ ਨੂੰ ਬਹੁਤ ਪ੍ਰਭਾਵਿਤ ਕਰਦੀਆਂ ਨੇ। ਪਹਿਲਾ ਹੈ ਨੇਤਰ, ਔਰ ਦੂਸਰਾ ਹੈ ਸ਼ਰਵਣ ਇੰਦਰੀ, ਕੰਨ। ਜੋ ਵਿਅਕਤੀ ਸੁਣਦਾ, ਜੋ ਵਿਅਕਤੀ ਦੇਖਦਾ, ਉਹਦਾ ਪ੍ਰਭਾਵ ਇਹਦੇ ਦਿਲੋਂ ਦਿਮਾਗ ਤੇ ਬਹੁਤ ਹੁੰਦਾ। ਸਤਿਗੁਰਾਂ ਨੇ ਸਿੱਖਾਂ ਨੂੰ ਗੁਰਬਾਣੀ ਪੜ੍ਹਨ ਦਾ ਇਸ ਕਰਕੇ ਜ਼ੋਰ ਦਿੱਤਾ, ਇੱਕ ਤੇ ਇਹਨਾਂ ਨੇਤਰਾਂ ਨਾਲ ਤੂੰ ਕੇਵਲ ਅੱਖਰ ਨਹੀਂ ਦੇਖਦਾ। ਜਦੋਂ ਇਸ ਬੀੜ ਦਾ ਦਰਸ਼ਨ ਕਰੀਏ, ਆਦਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਤਾਬਿਆਂ ਬੈਠੀਏ, ਇਸ ਭਾਵਨਾ ਨਾਲ ਬੈਠੀਏ, ਮੈਂ ਸਤਿਗੁਰਾਂ ਦੇ ਕੋਲ ਬੈਠਾ। ਉਹਨਾਂ ਅੱਖਰਾਂ ਨੂੰ ਇਸ ਢੰਗ ਦੇ ਨਾਲ ਦੇਖੀਏ, ਮੈਂ ਸਤਿਗੁਰਾਂ ਦਾ ਸ਼ਬਦਮਈ ਰੂਪ ਦੇਖ ਰਿਹਾ। ਉਹਨੂੰ ਇਸ ਢੰਗ ਨਾਲ ਪੜ੍ਹੀਏ, ਭਾਵਨਾ ਨਾਲ ਪੜ੍ਹੀਏ, ਮੈਂ ਆਪਣੇ ਸਤਿਗੁਰੂ ਨਾਲ ਗੱਲਾਂ ਕਰਦਾ ਪਿਆ। ਉਹਨੂੰ ਇਸ ਭਾਵਨਾ ਨਾਲ ਪੜ੍ਹੀਏ, ਇਹ ਸਤਿਗੁਰੂ ਮੈਨੂੰ ਉਪਦੇਸ਼ ਕਰ ਰਹੇ ਨੇ, ਸਮਝਾ ਰਹੇ ਨੇ। ਕਹਿਣ ਤੋਂ ਭਾਵ ਗੁਰਬਾਣੀ ਪੜ੍ਹਦਿਆਂ ਹੋਇਆਂ ਹਿਰਦੇ 'ਚ ਦ੍ਰਿੜ ਵਿਸ਼ਵਾਸ ਤੇ ਭਾਵਨਾ ਰਵੇ, ਸਤਿਗੁਰੂ ਮੈਨੂੰ ਦੇਖਦਾ, ਸਮਝਾ ਰਿਹਾ। ਔਰ ਸਤਿਗੁਰਾਂ ਦੀ ਸਭ ਤੋਂ ਵੱਡੀ ਕਿਰਪਾ ਕੀ ਹੈ? ਇਹ ਉਹਨਾਂ ਦਾ ਉਪਦੇਸ਼, ਇਹ ਗੁਰਬਾਣੀ, ਇਹ ਉਸ ਪਰਮ ਪਿਤਾ ਪਰਮਾਤਮਾ ਦੀ, ਸਤਿਗੁਰਾਂ ਦੀ ਦੁਨੀਆ ਦੇ ਉੱਤੇ ਜੋ ਸਭ ਤੋਂ ਵੱਡੀ ਕਿਰਪਾ ਹੈ, ਉਹਨਾਂ ਦਾ ਇਹ ਗੁਰਬਾਣੀ ਰੂਪੀ ਉਪਦੇਸ਼ ਹੈ। ਕੇਵਲ ਇਹ ਅੱਖਰ ਨਹੀਂ, ਕੇਵਲ ਇਹ ਕਵਿਤਾ ਨਹੀਂ, ਮੈਂ ਬਾਰ-ਬਾਰ ਕਹਿ ਰਿਹਾ, ਇਹ ਸਤਿਗੁਰਾਂ ਦਾ ਸ਼ਬਦਮਈ ਵਿਗ੍ਰਹ ਹੈ। ਇਸ ਕਰਕੇ ਜਦੋਂ ਵੀ ਪੜ੍ਹੋ, ਜਦੋਂ ਵੀ ਬੈਠੋ, ਇਹ ਸੋਚੋ ਮੈਂ ਸਤਿਗੁਰਾਂ ਨਾਲ ਗੱਲਾਂ ਕਰਦਾ ਪਿਆ, ਸਤਿਗੁਰੂ ਮੈਨੂੰ ਉਪਦੇਸ਼ ਕਰਦੇ ਨੇ ਪਏ, ਔਰ ਮੈਂ ਕੇਵਲ ਅੱਖਰ ਹੀ ਨਹੀਂ ਦੇਖਦਾ ਪਿਆ, ਮੈਂ ਸਤਿਗੁਰਾਂ ਦਾ ਗਿਆਨਮय ਸਰੂਪ ਦੇਖਦਾ ਪਿਆ, ਉਹਦਾ ਦਰਸ਼ਨ ਕਰਦਾ ਪਿਆ। ਜਿੰਨੀ ਜਿੰਨੀ ਇਹ ਨਿਸ਼ਠਾ, ਇਹ ਭਾਵਨਾ, ਇਹ ਦਿਲ ਦਾ ਜੁੜਾਵ ਗੁਰਬਾਣੀ ਨਾਲ ਬਣੇਗਾ, ਸੱਚ ਜਾਣਨਾ ਉਹ ਅੱਖਰ ਕੇਵਲ ਕਾਗਜ਼ ਦੇ ਉੱਪਰ ਅੰਕਿਤ ਨਹੀਂ ਰਹਿਣਗੇ, ਉਹ ਗਿਆਨ ਸਾਡੇ ਦਿਲ ਦਾ ਹਿੱਸਾ ਬਣ ਜਾਏਗਾ। ਉਹ ਗਿਆਨ ਸਾਡੇ ਜਨਮ ਜਨਮਾਂਤਰਾਂ ਦੀ ਮਨਮਤ ਤੇ ਅਗਿਆਨ ਨੂੰ ਹਮੇਸ਼ਾ ਦੇ ਵਾਸਤੇ ਧੋ ਦੇਵੇਗਾ। ਉਹ ਪਰਮਾਤਮਾ ਜੋ ਕਣ ਕਣ ਚ ਵਿਆਪਤ ਹੈ, ਉਹ ਪਰਮਾਤਮਾ ਸਾਡੇ ਦਿਲ ਦੇ ਵਿੱਚ ਪ੍ਰਗਟ ਹੋ ਜਾਏਗਾ। ਇਹ ਤਾਕਤ ਹੈ ਗੁਰਬਾਣੀ ਦੀ, ਇਹ ਸਾਮਰਥ ਹੈ ਸ਼ਬਦ ਦਾ। ਸ਼ਬਦ ਦੀ ਬਹੁਤ ਤਾਕਤ ਹੈ, ਸਮੇਂ ਇਜਾਜ਼ਤ ਨਹੀਂ ਦਿੰਦਾ। ਇੱਕ ਛੋਟੀ ਜਿਹੀ ਝਲਕ ਆਪ ਸਾਹਮਣੇ ਰੱਖਾਂ। ਤੁਹਾਨੂੰ ਕੋਈ ਗਾਲ ਕੱਢ ਦਵੇ, ਕਹੇ ਤੇ ਕੁਛ ਸ਼ਬਦ ਹੀ ਨੇ, ਅੱਖਰ ਹੀ ਨੇ, ਪਰ ਸਾਡੇ ਦਿਲੋਂ ਦਿਮਾਗ 'ਚ ਜਾ ਕੇ ਉਹ ਸਾਨੂੰ ਕਿਸ ਤਰ੍ਹਾਂ ਤਪਾ ਦਿੰਦੇ ਨੇ। ਸ਼ਬਦ ਦੀ ਸ਼ਕਤੀ ਹੈ। ਸਾਡੀ ਕੋਈ ਸਿਫਤ ਕਰੇ, ਉਸਤਤ ਕਰੇ, ਕੇਵਲ ਸ਼ਬਦ ਹੀ ਨੇ, ਕੋਈ ਪੈਸਾ ਨਹੀਂ ਦਿੱਤਾ, ਕੋਈ ਗਲ 'ਚ ਮਾਲਾ ਨਹੀਂ ਪਾਈ। ਉਹ ਸ਼ਬਦ ਜਦੋਂ ਸਾਡੇ ਦਿਲ ਅੰਦਰ ਜਾ ਕੇ ਸਾਡਾ ਹਿੱਸਾ ਬਣਦੇ ਨੇ ਚੇਤਨਾ ਦਾ, ਸਾਨੂੰ ਕਿੰਨਾ ਹਰਸ਼ੋ ਉਲਾਸ ਦੇ ਨਾਲ ਭਰ ਦਿੰਦੇ ਨੇ, ਭਰ ਦਿੰਦੇ ਨੇ। ਇਹ ਸ਼ਬਦ ਦੀ ਸ਼ਕਤੀ ਹੈ। gurbani ਦਾ ਪਾਠ ਕੇਵਲ ਅੱਖਾਂ ਔਰ ਦਿਮਾਗ ਤੱਕ ਸੀਮਿਤ ਨਾ ਰਵੇ। ਜਿਸ ਤਰ੍ਹਾਂ ਉਹ ਗਾਲ ਤੇ ਉਹ ਉਸਤਤ ਦੁਨਿਆਵੀ ਸ਼ਬਦ ਸਾਡੀ ਚੇਤਨਾ ਨੂੰ ਇੰਨਾ ਪ੍ਰਭਾਵਿਤ ਕਰਦੇ ਨੇ, ਇਹ ਸ਼ਬਦ ਸਤਿਗੁਰਾਂ ਦੇ ਨੇ, ਇਹ ਸ਼ਬਦ ਉਹਨਾਂ ਬ੍ਰਹਮ ਗਿਆਨੀ ਭਗਤਾਂ ਸਾਧੂ ਮਹਾਤਮਾ ਦੇ ਨੇ। ਇਹ ਸ਼ਬਦ 'ਚ ਮਹਾਨ ਸ਼ਕਤੀ ਹੈ। ਜਦੋਂ ਇਹ ਸ਼ਬਦ ਸਾਡੇ ਨੇਤਰਾਂ ਰਾਹੀਂ ਸਾਡੇ ਦਿਲ ਦਾ ਹਿੱਸਾ ਬਣਨਗੇ, ਸੱਚ ਜਾਣਨਾ ਸਾਡੇ ਅੰਦਰ ਇੱਕ ਵੱਡਾ ਬਦਲਾਵ ਆਏਗਾ, ਇੱਕ ਮਹਾਨ ਪਰਿਵਰਤਨ ਹੋਏਗਾ ਔਰ ਉਹ ਗਿਆਨ ਦਾ ਪ੍ਰਕਾਸ਼ ਸਾਡੇ ਅੰਦਰ ਜਗਮਗਾਉਣ ਲੱਗੇਗਾ। ਇਸ ਕਰਕੇ gurbani ਨੂੰ ਇਸ ਅਦਬ ਨਾਲ ਪੜ੍ਹੀਏ, ਸ਼ੁੱਧਤਾ ਨਾਲ ਪੜ੍ਹੀਏ ਔਰ ਨਿਸਵਾਰਥ ਭਾਵ ਨਾਲ ਪੜ੍ਹੀਏ। ਸੱਚ ਜਾਣਨਾ, ਚਾਹੇ ਅਸੀਂ ਦੁਨਿਆਵੀ ਲੋਕ ਹਾਂ, ਆਪਣੇ ਸਤਿਗੁਰੂ ਕੋਲੋਂ ਹੀ ਮੰਗਣਾ, ਸਾਡੀਆਂ ਲੋੜਾਂ ਨੇ, ਜ਼ਰੂਰਤਾਂ ਨੇ। ਸਤਿਗੁਰੂ ਕੋਲ ਅਨੰਤ ਭੰਡਾਰ ਹੈ, ਦੇਂਦੇ ਤੋਟ ਨਾ ਆਵਈ, ਉਹਦੇ ਕੋਲ ਕੋਈ ਤੋਟ ਨਹੀਂ ਹੈ। ਪਰ ਜਿੰਨਾ ਜਿੰਨਾ ਹੋ ਸਕੇ ਅਸੀਂ ਆਪਣੇ ਨਿਸ਼ਾਨੇ ਵੱਲ ਵਧਣਾ। ਆਪਣੀਆਂ ਕਾਮਨਾਵਾਂ ਕਿਸੇ ਦੀਆਂ ਨਾ ਪੂਰੀਆਂ ਹੋਈਆਂ ਨਾ ਹੋਣਗੀਆਂ। ਜਿੰਨਾ ਚਿਰ ਸੰਸਾਰ 'ਚ ਸੁੱਖ ਦੁੱਖ ਲੱਗਾ ਰਹੇਗਾ। ਇਸ ਕਰਕੇ ਆਪਣੇ ਆਪ ਨੂੰ ਨਿਸ਼ਕਾਮ ਕਰਦੇ ਹੋਏ ਕਾਮਨਾ ਤੋਂ ਰਹਿਤ ਸਤਿਗੁਰੂ ਅੱਗੇ ਇਹ ਅਰਦਾਸ ਕਰਨੀ, ਐ ਸਤਿਗੁਰੂ ਅਸੀਂ ਨਿਸ਼ਕਾਮ ਹੋਈਏ, ਸਾਡੇ ਅੰਦਰੋਂ ਕਾਮ ਕ੍ਰੋਧ ਲੋਭ ਮੋਹ ਚਲਾ ਜਾਵੇ, ਸਾਨੂੰ ਨਾਮ ਦਾ ਰਸ ਆਵੇ, ਸਾਨੂੰ gurbani ਪੜ੍ਹਨ ਦਾ ਰਸ ਆਵੇ, ਸਾਨੂੰ gurbani ਦੀ ਸਮਝ ਆਵੇ। ਇਹ ਅਰਦਾਸ ਕਰਿਆ ਕਰੀਏ। ਹੌਲੀ ਹੌਲੀ ਜਿੰਨਾ ਜਿੰਨਾ ਅਸੀਂ ਇਸ ਪਾਸੇ ਨੂੰ ਵਧਣਾ ਸ਼ੁਰੂ ਕਰ ਦਿੰਦੇ ਹਾਂ, ਸੱਚ ਜਾਣਨਾ ਜੀਵਨ ਆਨੰਦ ਨਾਲ ਭਰ ਜਾਂਦਾ ਹੈ ਔਰ ਸਤਿਗੁਰਾਂ ਦੀ ਰਹਿਮਤ ਜੋ ਹੈ ਉਹ ਸਾਨੂੰ ਮਹਿਸੂਸ ਹੋਣ ਲੱਗ ਜਾਂਦੀ ਹੈ। ਇਹਨਾਂ ਸ਼ਬਦਾਂ ਦੇ ਨਾਲ ਅਸੀਂ ਬਹੁਤ ਧੰਨਤਾ ਦੇ ਯੋਗ ਹਾਂ ਜੋ ਇਸ ਇਤਿਹਾਸਿਕ ਕਾਰਜ ਦੇ ਚਸ਼ਮਦੀਦ ਗਵਾਹ ਬਣੇ ਹਾਂ, ਪ੍ਰਤਿਅਕਸ਼ ਸਾਖੀ ਬਣੇ ਆ ਔਰ ਇਸ ਮਹਾਨ ਯੱਗ ਦਾ ਅਸੀਂ ਆਨੰਦ ਮਾਣਿਆ। ਉਹ ਯੁੱਗ ਹੋਣਗੇ ਜਦੋਂ ਅਸ਼ਵਮੇਧ ਯੱਗ ਕੀਤੇ ਜਾਂਦੇ ਸਨ, ਜੋਤਿਸ਼ਟੋਮ ਯੱਗ ਕੀਤੇ ਜਾਂਦੇ ਸਨ, ਔਰ ਇਸ ਘੋਰ ਕਲਯੁਗ ਦੇ ਸਮੇਂ 'ਚ ਇਹ ਸਤਿਗੁਰੂ ਦੀ ਹੋਈ ਕਿਰਪਾ ਹੈ, ਇੱਕ ਸੌ ਇੱਕ ਸ਼੍ਰੀ ਅਖੰਡ ਪਾਠ ਸਾਹਿਬਾਂ ਦਾ ਪੂਰਨ ਮਰਿਆਦਾ ਦੇ ਨਾਲ ਸੰਪੰਨ ਹੋਣਾ ਇਹ ਸਤਿਗੁਰਾਂ ਦੀ ਬੜੀ ਵੱਡੀ ਬਖਸ਼ਿਸ਼ ਹੈ। ਔਰ ਮੈਂ ਆਪ ਸਾਰਿਆਂ ਦੇ ਵੱਲੋਂ ਸਤਿਗੁਰੂ ਜੀ ਦੇ ਚਰਨਾਂ 'ਚ ਇਹੀ ਪ੍ਰਾਰਥਨਾ ਕਰਦਾ, ਐ ਪਾਤਸ਼ਾਹ, ਅਸੀਂ ਵੀ ਨਿਰਵਿਕਾਰ ਹੋਈਏ, ਸਾਨੂੰ ਵੀ ਨਾਮ ਤੇ ਬਾਣੀ ਦਾ ਰਸ ਆਵੇ ਔਰ ਹਮੇਸ਼ਾ ਹਮੇਸ਼ਾ ਸਾਡੇ ਔਗਣਾਂ ਨੂੰ ਨਾ ਚਿਤਾਰਦੇ ਹੋਏ ਸਾਨੂੰ ਆਪਣੇ ਚਰਨਾਂ ਨਾਲ ਜੋੜ ਕੇ ਰੱਖਿਓ, ਸਾਨੂੰ ਨਾਮ ਤੇ ਬਾਣੀ ਨਾਲ ਜੋੜ ਕੇ ਰੱਖਿਓ। ਇਹੀ ਸਾਡੀ ਪ੍ਰਾਰਥਨਾ ਹੈ, ਇਹੀ ਸਾਡੀ ਮੰਗ ਹੈ। ਲੇਖੈ ਕਤਹਿ ਨਾ ਛੂਟੀਐ, ਖਿਨ ਖਿਨ ਭੂਲਣ ਹਾਰ ਵਾਲੀ ਹਾਲਤ ਹੈ। ਸਤਿਗੁਰੂ ਜੀ ਬਖਸ਼ਿਸ਼ ਕਰਨ, ਸਾਡੀ ਇਸ ਮੰਗ ਨੂੰ, ਅਰਜ਼ ਨੂੰ ਪ੍ਰਵਾਨ ਕਰਦੇ ਹੋਏ ਆਪਣੇ ਚਰਨਾਂ ਦੇ ਨਾਲ, ਆਪਣੀ ਬਖਸ਼ਿਸ਼ ਦੇ ਨਾਲ ਸਾਨੂੰ ਨਿਵਾਜ਼ਦੇ ਰਹਿਣ। ਇਹਨਾਂ ਸ਼ਬਦਾਂ ਦੇ ਨਾਲ ਆਪਣੀ ਵਾਕ ਪੁਸ਼ਪਾਂਜਲੀ ਨੂੰ ਸਤਿਗੁਰੂ ਜੀ ਦੇ ਚਰਨਾਂ 'ਚ ਸਮਰਪਿਤ ਕਰਦਾ ਹੋਇਆ ਸਮੂਹ ਸਾਧ ਸੰਗਤ ਤੋਂ ਖਿਮਾ ਦਾ ਜਾਚਕ ਹੁੰਦਾ। ਸਰਵੇ ਭਵੰਤੁ ਸੁਖਿਨਾ, ਸਰਵੇ ਸੰਤੁ ਨਿਰਾਮਇਆ, ਸਰਵੇ ਭਦਰਾਣਿ ਪਸ਼ੰਤੁ, ਮਾ ਕਸ਼ਚਿਤ ਦੁੱਖ ਭਾਗ ਭਵੇਤ। ਹੇ ਪਰਮਾਤਮਾ ਸਭ ਸੁਖੀ ਹੋਣ, ਹੇ ਪਰਮਾਤਮਾ ਸਭ ਨਿਰੋਗੀ ਹੋਣ, ਹੇ ਪਰਮਾਤਮਾ ਸਭ ਧਰਮ ਦੇ ਰਸਤੇ ਤੇ ਚੱਲਣ, ਤੇ ਹੇ ਪਰਮਾਤਮਾ ਸਰਬੱਤ ਦਾ ਭਲਾ ਹੋਵੇ। ਇਸੇ ਸ਼ੁਭ ਕਾਮਨਾ ਦੇ ਨਾਲ ਸਤਿ ਸ੍ਰੀ ਅਕਾਲ।